ਪੰਜਾਬ ਸਰਕਾਰ ਵੱਲੋਂ ਜੋ ਜੋ ਨਸ਼ਾ ਵਿਰੋਧ ਮੈਮ ਛੇੜੀ ਗਈ ਹੈ ਉਹਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਦੇ ਦਿਸ਼ਾ ਅnder ਦੇ ਇਸ਼ਾਰਾ ਅਤੇ ਮਾਨਯੋਗ ਐਸਐਸਪੀ ਬਟਨਾ ਸ਼੍ਰੀਮਤੀ ਅਮਨੀਤ ਕੌਂਡਲ ਦੀ ਹਾਜ਼ਰਤਾ ਅਨੁਸਾਰ ਕਾਰਵਾਈ ਕਰਦੇ ਹੋਏ ਕੱਲ ਸਾਡੀ ਸੀਏ 2 ਦੀ ਟੀਮ ਜਿੰਦੀ ਗੁਆਈ ਐਸਸੀ ਹਰਮਨਜੀਤ ਸਿੰਘ ਕਰ ਰਹੀ ਸੀ ਅਸੀਂ ਇੱਕ ਸਕਾਪੀਓ ਗੱਡੀ ਪੀਬੀ 31ਪੀ 4352 ਸਮੇਤ ਦੋ ਵਿਅਕਤੀ ਜਿਹੜੇ ਗ੍ਰੱਥਾ ਕੀਤਾ ਹੈ ਸਤਨਾਮ ਸਿੰਘ ਦੇ ਸੱਤਾ ਪੁੱਤਰ ਸੋਨ ਸਿੰਘ ਅਤੇ ਸੁਖਜਿੰਦਰ ਸਿੰਘ ਲਈ ਸੁਖ son of ਸੁਖਪਾਲ ਸਿੰਘ ਜਿਹੜੇ ਦੋਨੇ ਭਾਈ ਰੂਪਾ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਕੋਲੋਂ 70 ਗ੍ਰਾਮ ਹੀਰੋਨ ਅਤੇ ਇੱਕ ਪਿਸਤੌਲ ਮੱਤੀਪੋਰ ਦੇਸੀ ਦੋ ਰੌਂਦ ਮੱਤੀਪੋਰ ਦੇ ਅਤੇ ਸੁਖਜਿੰਦਰ ਸਿੰਘ ਸੁਖ ਪਾਸੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਦੇ ਦੋ ਰੌਂਦ 315 ਬੋਰ ਜਿਹੜੇ ਬਰਾਮਦ ਕਰਕੇ ਅਸੀਂ ਮਕੱਲਾ ਨੰਬਰ ਜਿਹੜਾ 38 ਆ ਅੰਡਰ ਸੈਕਸ਼ਨ ਕਿ ਵੀ ਐਨ ਡੀ ਪੀ ਅਸਕ ਤੇ 25 ਜਨਵਰੀ ਨੂੰ ਅੜਾ ਅਜੇ ਥਾਣਾ ਫੂਲ ਦੇ ਕੇ ਦਰਜ ਕੀਤਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਸਾਡੇ ਥਾਣਾ ਫੂਲ ਦੇ ਐਸ ਐਚਓ ਸੁਪਾਲਸ ਐਸ ਐਚਓ ਸੁਪਾਲ ਸਿੰਘ ਦੀ ਟੀਮ ਨੇ ਨਰਮਲ ਸਿੰਘ ਲਈ ਸੰਦੇ ਪੁੱਤਰ ਏਲੀ ਸਿਨੇਮਾ ਪੁੱਤਰ ਗੋਪੇ ਸਿੰਘ ਪੁਲਿਸ ਗੁਰసేਵਕ ਸਿੰਘ ਜਿਹੜਾ ਪਿੰਡ ਮਹਿਤਾ ਥਾਣਾ ਤਪਾ ਜਿਹੜਾ ਬਨਾਲਾ ਦਾ ਰਹਿਣ ਵਾਲਾ ਜਿਹਨਾਂ ਇੱਕ ਮੋਟਰਸਾਈਕਲ ਹੀਰੋ ਨੰਬਰ BB 19 S 3470 ਤਹਿਤ ਗ੍ਰਿਫਤਾਰ ਕਰਕੇ ਇਸ ਪਾਸੋਂ ਇਹ 90 ਗ੍ਰਾਮ ਜਿਹੜੀ ਆ ਹੀਰ ਉਹਨੇ ਜਿਹੜੀ ਬਰਾਮਦ ਕੀਤੀ ਆ ਤੇ ਇਹਦੇ ਖਿਲਾਫ ਇਹ ਮਕੱਦਮਾ ਨੰਬਰ 39 ਅੰਡਰ ਸੈਕਸ਼ਨ 21ਬੀ ਐਨਡੀਪੀਐਸਰ ਥਾਣਾਪੁਰ ਦਰਜ ਕਰਕੇ ਇਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਹਨਾਂ ਦੇ ਨਾਲ ਲਿੰਕ ਕਿਹੜੇ ਬੰਦੇ ਨਾਲ ਸੀ ਕਿੱਥੋਂ ਲੈ ਕੇ ਆ ਰਹੇ ਸੀ ਉਸ ਪਤਾ ਲੱਗਿਆ ਇੰਨਾ ਅਸੀਂ ਇੰਨਾ ਵਿਅਕਤੀ ਨੂੰ ਅਸੀਂ ਅੱਜ ਕੋਰਟ 'ਚ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਆ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਨਾਂ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਆ ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ ਇਸ ਤੋਂ ਇਲਾਵਾ ਇੱਕ ਅਸੀਂ ਇੱਕ ਹੋਰ ਪਰਚਾ ਜਿਹੜਾ थाना सदर ਵਿਖੇ ਦਰਜ ਕੀਤਾ ਜਿਹੜਾ ਸਾਡੇ ਐਸ ਸਤਿੰਦਰਪਾਲ ਸਿੰਘ ਸੀਏ 1 ਦੀ ਟੀਮ ਸੀ ਉਹਨਾਂ ਨੇ ਇੱਕ ਵਿਅਕਤੀ ਕਰਨਜੋਤ ਕਰਨੀ ਪੁੱਤਰ ਮਕਰਨ ਸਿੰਘ ਵਾਸੀ ਵਿਦਿਆਲਾ ਨੂੰ ਇੱਕ ਮੋਟਰਸਾਈਕਲ ਨੰਬਰ ਪੀਵੀ 32 ਜੇ 3326 ਦੇ ਨਾਲ ਗ੍ਰਿਫਤਾਰ ਕਰਕੇ ਉਸ ਕੋਲੋਂ 2500 ਨਸ਼ੀਲੀਆਂ ਗੋੜੀਆਂ ਜਿਹੜੀਆਂ ਕਲੋਬੀ ਟੋਲਜ ਨੂੰ ਆਪਾਂ ਇਸ ਟਾਮਾਡੋਲ ਦਾ ਸਾਲਟ ਹੁੰਦਾ ਉਹਨੂੰ ਤਾਇਤ ਗ੍ਰਿਫਤਾਰ ਕਰਕੇ ਉਹ ਬਰਾਮਦ ਕਰਕੇ ਉਹਨੂੰ ਉਸ ਮਕੰਦੇ ਚ ਗ੍ਰਿਫਤਾਰ ਕਰਕੇ ਮਕੰਦਾ ਨੰਬਰ ਜਿਹੜਾ 30 ਆ ਥਾਣਾ ਅਹੀਂ ਸਦਰ ਹਰਾਂਪੁਰਾ ਵਿਖੇ ਦਰਜ ਕੀਤਾ। ਜਿਹੜਾ ਸਾ ਨਿਆਕ ਨੂੰ ਸੁਣਨ ਨੂੰ ਚਲਾਈ ਜਾ ਰਹੀ ਹੈ ਇਹ ਦੱਸਿਆ ਕੋਈ ਸਕਾਰ ਬੁਲਾਈ ਜਾ ਰਹੀ ਹੈ ਅਜੇ ਵੀ ਨਹੀਂ ਇਹ ਰੁਕਮ ਕਰਵਾਉਣੀ ਦੀ ਸਬੰਧ ਇਹਨਾਂ ਨੂੰ ਇਹ ਸੁਦੇਸ਼ਾ ਵੀ ਜਿਹੜੇ ਵੀ ਇਹ ਜਿਹੜੇ ਵੀ ਇਹ ਨਸ਼ੇ ਦਾ ਕਾਰੋਬਾਰ ਕਰਨਗੇ ਉਹ ਸਾਰੇ ਜਿਹੜੇ ਆ ਸਲਾਖਾਂ ਪਿੱਛੇ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤਾਂ ਕਿ ਜਿਹੜਾ ਇਹ ਪੰਜਾਬ ਨੂੰ ਨਸ਼ਾ ਮੁਕਤ ਬਨਾ ਸਕੀ। ਸਰ ਜੀ ਜਿਹੜੇ ਦੋਸੀ ਖੜੇ ਗਏ ਆ ਕੱਲ੍ਹ ਜਿਹੜੇ ਸਕੋਰ ਕੀ ਵਾਰਾ ਹੈ ਕਿੰਨੇ ਮਕਦਮੇ ਲੱਗੇ ਆ ਇਹਨਾਂ ਵਿੱਚੋਂ ਜਿਹੜਾ ਸਤਨਾਮ ਸਿੰਘ ਸੱਤਾ ਉਹਨੇ ਤੇ ਪਹਿਲਾਂ ਵੀ ਇੱਕ ਹੀਰੋਨ ਦਾ ਮਕਦਮਾ 24 ਚ ਦਰਜ ਹੋਇਆ 31 ਨੰਬਰ ਦਾ ਜਿਹੜੇ ਨਾਲ ਕੋਈ ਉਹਨਾਂ ਤੋਂ ਧਾਰ ਦੇ ਦਰਾਮ ਪਹੇਜ ਹੈ ਜਿਸ ਤੇ ਕਹਿ ਰਹੇ ਨੇ ਕਿ ਸੀ ਪੈਸ਼ਟਰ ਦਾ ਪਹੇਜ ਹੈ ਪਰ ਨਾ ਨਾ ਉਹ ਕੋਈ ਹੀਰੋਨ ਨਹੀਂ ਅਸਲੀ ਤਾਂ ਇਹ ਮਕਦਮਾ ਦਾ ਨੇ ਇੱਕੋ ਮੁਕਦਮਾ ਦੇਤੇ ਐਂਡੀਪੀਆ ਸੈਟ ਦਾ ਦਰਜ ਆ ਇਸ ਤੋਂ ਇਲਾਵਾ ਜਿਹੜਾ ਨਿਰਮਲ ਸਿੰਘ ਨਾਇਬ ਨਿੰਮਾ ਫੜਾਇਆ ਉਹਦੇ ਤੇ ਪੁੱਲ ਜਿਹੜੇ 16 ਮੁਕਦਮੇ ਪਹਿਲਾਂ ਨਰਸੀ ਇੱਕ ਹੁਣ 17 ਮੁਕਦਮਾ ਅਸੀਂ ਦਰਜ ਕੀਤਾ ਜਿੰਦੇ 90 ਗ੍ਰਾਮ ਹੀਰੋਨ ਦੀ ਹਰਾਨਦ ਕੀਤੀ ਹੈ ਤੇ ਇਹਦੇ ਚ ਪੰਜ ਨੇ ਤੇ ਐਂਡੀਪੀਆ ਸੈਟ ਦੇ ਮੁਕਦਮੇ ਦਰਜ ਕੋਸ਼ੇਨ ਤੇ ਸ਼ਰਾਬ ਦੇ ਮੁਕਦਮੇ ਦਰਜ ਆ ਬਾਕੀ ਇਹਦੇ ਲੜਾਈ ਝਗੜ ਦੇ ਮੁਕਦਮੇ ਦਰਜ ਟੋਟਲ 17 ਮੁਕਦਮੇ ਨੇ ਹੁਣ ਤੱਕ ਦਰਜ ਹੋ ਚੁੱਕੇ